ਕੁ ਲੜਕਿਆਂ ਦੇ ਮੈਨੂੰ ਫੋਨ ਆਉਂਦੇ ਆ ਵੀ ਅਸੀਂ ਕੀ ਕਰੀਏ, ਉੱਧਰੋਂ ਤਾਂ ਅਸੀਂ ਮਾਂ ਦੇ ਵਿੱਚ ਫਸੇ ਆ, ਉੱਧਰੋਂ ਅਸੀਂ ਘਰ ਵਾਲੀ ਵਿੱਚ ਫਸੇ ਆ, ਕੀ ਕੀਤਾ ਜਾਵੇ? ਕੜੀ ਦਾ ਕੰਮ ਕਰ ਰਹੇ ਹਾਂ ਅਸੀਂ। ਮੈਂ ਉਹਨਾਂ ਲੜਕੀਆਂ ਨੂੰ ਜਿਹੜੀਆਂ ਨੂੰਹ ਦਾ ਰੂਪ ਧਾਰ ਕੇ ਸਹੁਰਿਆਂ ਦੇ ਘਰੇ ਆਈਆਂ, ਮੈਂ ਉਹਨੂੰ ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਕਹਿਣਾ ਚਾਹੁੰਦੀ ਹਾਂ ਵੀ ਇਹ ਅਗਲੇ ਦੀ ਮਾਂ ਹੈ। ਮਾਂ ਨੇ ਜੰਮ ਕੇ, ਪਾਲ ਕੇ, ਵੱਡਾ ਕਰਕੇ ਤੁਹਾਨੂੰ ਦਿੱਤਾ। ਤੁਸੀਂ ਮਾਂ ਨੂੰ ਤੰਗ ਨਾ ਕਰੋ, ਸਗੋਂ ਪਿਆਰ ਕਰੋ ਉਹਦੇ ਨਾਲ, ਕਿਉਂਕਿ ਮੱਥੇ 'ਤੇ ਹੱਥ ਰੱਖ ਕੇ ਉਹਨੇ ਉਡੀਕਿਆ ਹੈਗਾ ਨੂੰਹ ਨੂੰ। ਦੂਜੇ ਪਾਸੇ ਇਹ ਆ ਵੀ ਜਦੋਂ ਕੱਲ੍ਹ ਨੂੰ ਤੁਹਾਡੇ ਵੀ ਕੋਈ ਲੜਕਾ ਹੁੰਦਾ, ਜੇ ਉਹ ਲੜਕਾ ਤੁਹਾਡਾ ਇਸ ਤਰ੍ਹਾਂ ਕਰੂਗਾ ਤੇ ਫਿਰ ਤੁਸੀਂ ਕੀ ਕਰੋਗੇ? ਦੂਜੇ ਪਾਸੇ ਮੈਂ ਔਰਤਾਂ ਨੂੰ ਜਿਹੜੀਆਂ ਕਿ ਸੱਸ ਦਾ ਰੂਪ ਧਾਰੀ ਬੈਠੀਆਂ, ਉਹਨਾਂ ਨੂੰ ਕਹਿਣਾ ਚਾਹੁੰਦੀ ਹਾਂ ਵੀ ਤੁਸੀਂ ਇਹਨਾਂ ਦੋਹਾਂ ਦੇ ਵਿਚਕਾਰ ਨਾ ਆਓ, ਕਿਉਂਕਿ ਜੇ ਤੇਰਾ ਪੁੱਤ ਹੈ ਨਾ ਤੇ ਤੇਰਾ ਪੁੱਤ ਹੀ ਰਹੂਗਾ। ਉਹ ਕਿਤੇ ਨਹੀਂ ਲੈ ਕੇ ਜਾਂਦੀ ਨੂੰਹ, ਇੱਥੇ ਹੀ ਰੱਖੂਗੀ। ਜੇ ਤੁਸੀਂ ਉਸ ਬੰਦੇ ਦਾ ਵੀ ਫਰਜ਼ ਬਣਦਾ ਹੈ ਵੀ ਉਹਨੂੰ ਜਿਗਰ ਦਾ ਟੁਕੜਾ ਉਹਨੂੰ ਵਿਆਹ ਕੇ ਲਿਆਇਆ, ਉਹਦਾ ਫਰਜ਼ ਬਣਦਾ ਉਹਦੀ ਵੀ ਉਹ ਦੇਖਭਾਲ ਕਰੇ ਤੇ ਉਹਦੇ ਸਾਰੇ ਸ਼ੌਂਕ ਪੂਰੇ ਕਰੇ। ਇਹਨਾਂ ਦੇ ਵਿੱਚ ਆਪਾਂ ਨੂੰ ਨਹੀਂ ਆਉਣਾ ਚਾਹੀਦਾ, ਸਗੋਂ ਉਹਨੂੰ ਧੀ ਸਮਝੋ ਤੇ ਘਰ ਨੂੰ ਸਵਰਗ ਦਾ ਰੂਪ ਆਉਣ ਦਿਓ। ਜੇਕਰ ਘਰ ਸਵਰਗ ਦੇ ਰੂਪ ਆਉਂਦਾ ਤਾਂ ਤੁਹਾਡੀ ਵੀ ਖੁਸ਼ੀ, ਬੱਚਿਆਂ ਦੀ ਖੁਸ਼ੀ ਤੁਹਾਡੇ ਨਾਲ ਹੈ। ਇਹ ਜਿਹੜੀ ਵੀਡੀਓ ਹੈ, ਇਹ ਉਹਨਾਂ ਮਾਵਾਂ ਤੱਕ ਵੀ ਪਹੁੰਚਾਓ, ਉਹਨਾਂ ਬੱਚੀਆਂ ਤੱਕ ਵੀ ਪਹੁੰਚਾਓ, ਜਿਹੜੀਆਂ ਸਹੁਰਿਆਂ ਦੇ ਘਰੇ ਆ ਕੇ ਸੱਸਾਂ ਨੂੰ ਤੰਗ ਕਰ ਰਹੀਆਂ ਤੇ ਸੱਸਾਂ ਜਿਹੜੀਆਂ ਹੈਗੀਆਂ ਨੂੰਹਾਂ ਨੂੰ ਤੰਗ ਕਰ ਰਹੀਆਂ, ਉਹਨਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚਾਈ ਜਾਵੇ। ਜੇ ਮੇਰੀ ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ।